ਚਾਰੇ ਪਾਸੇ ਇਹ ਫੋਟੋ ਹੁਣ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਆ। ਇਸ ਫੋਟੋ ਦਾ ਸੱਚ ਜਾਣ ਕੇ ਤੁਹਾਡੀਆਂ ਅੱਖਾਂ 'ਚੋਂ ਆ ਜਾਣਗੇ ਹੰਝੂ। ਸੋਸ਼ਲ ਮੀਡੀਆ ਤੇ ਇੱਕ ਫੋਟੋ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਅੱਜ ਤੁਹਾਨੂੰ ਆਪਾਂ ਇਸ ਫੋਟੋ ਦਾ ਸੱਚ ਦੱਸਾਂਗੇ, ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਯਾਰੋ, ਇਸ ਦੁਨੀਆ ਤੇ ਆਏ ਹਰ ਇਨਸਾਨ ਦਾ ਘੁੰਮਣ ਨੂੰ ਦਿਲ ਕਰਦਾ ਹੈ। ਲੋਕ ਦੁਨੀਆ ਘੁੰਮ ਕੇ ਦੇਖਣਾ ਚਾਹੁੰਦੇ ਨੇ ਤੇ ਇਹੋ ਜਿਹੀ ਥਿੰਕਿੰਗ ਸੀ ਇਸ ਕਪਲ ਦੀ, ਜੋ ਤੁਹਾਨੂੰ ਦੱਸ ਦਈਏ ਕਿ ਇੱਕ ਵਧੀਆ ਬਾਈਕ ਰਾਈਡਰ ਸਨ, ਜਿਨ੍ਹਾਂ ਨੇ ਆਪਣੀ ਬਾਈਕ ਤੇ ਹੀ 63 ਕੰਟਰੀਆਂ ਘੁੰਮ ਲਈਆਂ ਸਨ ਤੇ ਇਹ ਕੰਟਰੀਆਂ ਘੁੰਮਣ ਤੋਂ ਬਾਅਦ ਇਹ ਇੰਡੀਆ ਵਿੱਚ ਆਏ। ਕਹਿੰਦੇ ਨੇ 1,70,000 ਕਿਲੋਮੀਟਰ ਇਹਨਾਂ ਨੇ ਮੋਟਰਸਾਈਕਲ ਚਲਾ ਲਿਆ ਸੀ, ਜਿਸ ਤੋਂ ਬਾਅਦ ਜਦੋਂ ਇਹ ਭਾਰਤ ਆਏ ਤਾਂ ਭਾਰਤ ਵਿੱਚ ਇਹਨਾਂ ਨੂੰ ਸਾਰੀਆਂ ਸਟੇਟਾਂ 'ਚ ਬਹੁਤ ਜ਼ਿਆਦਾ ਪਿਆਰ ਮਿਲਿਆ। ਇਹ ਪੰਜਾਬ ਆਏ ਤੇ ਪੰਜਾਬ ਆਣ ਕੇ ਬਹੁਤ ਖੁਸ਼ ਹੋਏ, ਜਿੱਥੇ ਆਣ ਕੇ ਇਹਨਾਂ ਨੇ ਦਰਬਾਰ ਸਾਹਿਬ ਵਿੱਚ ਲੰਗਰ ਛਕਿਆ, ਸੇਵਾ ਕੀਤੀ ਤੇ ਉੱਥੇ ਇਹ ਫੋਟੋ ਖਿਚਾਈ ਤੇ ਪੰਜਾਬ ਦੀ ਕਾਫੀ ਤਾਰੀਫ ਕੀਤੀ। ਇਸ ਤੋਂ ਬਾਅਦ ਜਦੋਂ ਇਹ ਝਾਰਖੰਡ ਪੁੱਜੇ ਤਾਂ ਝਾਰਖੰਡ ਵਿੱਚ ਇਹ ਕੈਂਪਿੰਗ ਕਰਦੇ ਪਏ ਸੀ, ਤਾਂ ਕੈਂਪਿੰਗ ਕਰਨ ਦੌਰਾਨ ਇਸ ਕੁੜੀ ਦਾ ਬਲਾਤਕਾਰ ਇਸ ਦੇ ਘਰ ਵਾਲੇ ਦੇ ਸਾਹਮਣੇ ਹੀ ਕਰ ਦਿੱਤਾ ਗਿਆ। ਜੀ ਹਾਂ, ਇਸ ਦਾ ਬਲਾਤਕਾਰ ਸੱਤ ਜਾਣਿਆਂ ਨੇ ਕੀਤਾ। ਇਸ ਦੇ ਕਾਫੀ ਸੱਟਾਂ ਵੀ ਲਾਈਆਂ, ਇਸ ਦੇ ਘਰ ਵਾਲੇ ਦੇ ਵੀ ਕਾਫੀ ਸੱਟਾਂ ਲਾਈਆਂ, ਜਿਸ ਤੋਂ ਬਾਅਦ ਇਹਨਾਂ ਨੇ ਆਪ ਬੀਤੀ ਲਾਈਵ ਹੋ ਕੇ ਸਾਰਿਆਂ ਨੂੰ ਸੁਣਾਈ ਤੇ ਫਿਰ ਪੁਲਿਸ ਐਕਸ਼ਨ ਵਿੱਚ ਆਈ ਤਾਂ ਕਿਹਾ ਜਾ ਰਿਹਾ ਹੈ ਕਿ ਹੁਣ ਚਾਰ ਜਾਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਕਪਲ ਸਪੈਨਿਸ਼ ਹੈ। ਇਹਨਾਂ ਦੇ ਟ੍ਰਿਪ ਚੱਲਦੇ ਪਏ ਸੀ। ਅਲੱਗ-ਅਲੱਗ ਕੰਟਰੀਆਂ 'ਚ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲਦਾ ਪਿਆ ਸੀ। ਇੱਥੋਂ ਤੱਕ ਕਿ ਪਾਕਿਸਤਾਨ ਤੋਂ ਵੀ ਇਹਨਾਂ ਨੂੰ ਬਹੁਤ ਹੀ ਪਿਆਰ ਮਿਲਿਆ। ਜਿਸ ਕੰਟਰੀ ਨੂੰ ਸਾਡੇ ਭਾਰਤ ਵਾਲੇ ਗਲਤ ਕਹਿੰਦੇ ਨੇ ਤੇ ਉਹਨਾਂ ਨਾਲ ਨਫ਼ਰਤ ਕਰਦੇ ਨੇ, ਪਰ ਉਸ ਕੰਟਰੀ 'ਚ ਵੀ ਇਹਨਾਂ ਨੂੰ ਬਹੁਤ ਪਿਆਰ ਮਿਲਿਆ, ਪਰ ਸਾਡੇ ਭਾਰਤ ਵਿੱਚ ਇਹਨਾਂ ਨਾਲ ਬਹੁਤ ਮਾੜੀ ਹੋਈ। ਸੋ ਦਰਬਾਰ ਸਾਹਿਬ ਦੀ ਖਿਚਾਈ ਫੋਟੋ ਇਸ ਕਰਕੇ ਵਾਇਰਲ ਹੋ ਰਹੀ ਹੈ ਕਿ ਸਾਡੇ ਪੰਜਾਬ ਦੇ ਲੋਕ ਇਹ ਕਹਿ ਰਹੇ ਨੇ ਕਿ ਜਿਸ ਪੰਜਾਬ ਨੂੰ ਤੁਸੀਂ ਬਦਨਾਮ ਕਰਦੇ ਹੋ, ਉਸ ਪੰਜਾਬ ਤੋਂ ਇਹ ਬਹੁਤ ਹੀ ਖੁਸ਼ ਹੋ ਕੇ ਗਏ, ਇਹਨਾਂ ਤੇ ਇੱਕ ਆਂਚ ਤੱਕ ਵੀ ਨਹੀਂ ਆਈ। ਪਰ ਜਦੋਂ ਪੰਜਾਬ ਤੋਂ ਬਾਹਰ ਗਏ ਤਾਂ ਝਾਰਖੰਡ ਵਿੱਚ ਇਹਨਾਂ ਨਾਲ ਬਹੁਤ ਹੀ ਮਾੜਾ ਹੋਇਆ। ਸੋ ਯਾਰੋ, ਆਪਾਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਕੁੜੀ ਦਾ ਰੇਪ ਕਰਨ ਵਾਲੇ ਸਾਰੇ ਹੀ ਦਰਿੰਦੇ ਜੇਲ੍ਹ ਅੰਦਰ ਸੁੱਟੇ ਜਾਣ ਤੇ ਇੱਕ ਇੱਕ ਕਰਕੇ ਚੌਰਾਹੇ ਵਿੱਚ ਖਿਲਾਰ ਕੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਵੇ ਜਾਂ ਲੋਕਾਂ ਦੇ ਹਵਾਲੇ ਕਰ ਦਿੱਤਾ ਜਾਵੇ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।